ਕਿ ਜਿਹਨੇ ਆਪਣੀ ਪੂਰੀ ਜ਼ਿੰਦਗੀ ਦੇ ਅੰਦਰ ਆਪਣੀ ਅੱਖ ਮੈਲੀ ਨਾ ਕੀਤੀ ਹੋਵੇ। ਹੁਣ ਖਿਆਲ ਕਰਿਓ, ਧਰਮੀ ਮੈਂ ਵੀ ਆ, ਧਰਮੀ ਹੋਰ ਲੋਕ ਵੀ ਹੈ। ਧਰਮ ਦਾ ਲਿਬਾਸ ਕੋਈ ਵੀ ਪਾ ਸਕਦਾ, ਮੈਂ ਵੀ ਪਾ ਸਕਦਾ, ਪਰ ਜਿਹੜੀ ਅੱਖ ਮੈਲੀ ਕਰਨਾ ਵਾ, ਇਹਦਾ ਤੁਸੀਂ ਸ਼ਬਦ ਦਾ ਭਾਵ ਅਰਥ ਵੀ ਸਮਝਦੇ ਹੋ। ਹੁਣ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦਾ ਇੰਨਾ ਸੋਹਣਾ ਜੀਵਨ, ਜਿਨ੍ਹਾਂ ਨੇ ਸੋਲਾਂ ਸੌ ਇੱਕੀ ਤੋਂ ਲੈ ਕਰਕੇ ਸੋਲਾਂ ਸੌ ਪਝੱਤਰ ਤੱਕ ਨਾ ਕਦੀ ਆਪਣੇ ਚਰਨ ਮੈਲੇ ਕੀਤੇ ਤੇ ਨਾ ਕਦੀ ਅੱਖ ਮੈਲੀ ਕੀਤੀ। ਉੱਥੇ ਸ਼ਰਤ ਇਹ ਸੀ ਕਿ ਏਦਾਂ ਦਾ ਧਰਮਾਤਮਾ ਹੋਵੇ, ਉਹ ਕੁਰਬਾਨੀ ਦੇਵੇ, ਫਿਰ ਇਹ ਧਰਮ ਬਚ ਸਕਦਾ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਚਨ ਕਿਹਾ, ਪੁੱਤਰਾ ਤੂੰ ਕਹਿੰਦਾ ਵਾ ਕਿ ਜੇ ਤੁਸੀਂ ਕੁਰਬਾਨੀ ਦੇ ਦੇਵੋ ਇਹਨਾਂ ਦਾ ਧਰਮ ਬਚ ਜਾਵੇ। ਇਹ ਗੱਲ ਤੇ ਮੈਂ ਕਹਿਣੀ ਚਾਹੁੰਦਾ ਸੀ ਕਿ ਜੇ ਮੈਂ ਕੁਰਬਾਨੀ ਦੇਣ ਵਾਸਤੇ ਤਿਆਰ ਹੋ ਜਾਵਾਂ, ਪੁੱਤ ਤੂੰ ਇਸ ਜ਼ਿੰਮੇਵਾਰੀ ਦੇ ਲਾਇਕ ਹੈ, ਕੀ ਤੂੰ ਸੰਭਾਲ ਲਵੇਗਾ? ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਗੋਬਿੰਦ ਰਾਏ ਦੇ ਰੂਪ ਅੰਦਰ ਕਹਿਣ ਲੱਗੇ, ਦਾਤਾ ਪੁੱਤ ਤਾਂ ਤੇਰਾ ਹੀ ਹਾਂ ਤੇ ਤੇਰੇ ਜੀਵਨ ਦੇ ਵਿੱਚੋਂ ਮੈਨੂੰ ਬਹੁਤ ਕੁਝ ਪ੍ਰਾਪਤ ਹੋਇਆ ਹੈ। ਮਾਫੀ ਦਿਓ, ਇੱਕ ਦੂਸਰੇ ਦੇ ਜੀਵਨ ਵਿੱਚੋਂ ਬਹੁਤ ਕੁਝ ਲੱਭਦਾ ਹੈ। ਸਤਿਗੁਰੂ ਜੀ ਨੇ ਇੱਕ ਵਚਨ ਹੋਰ ਕਿਹਾ, ਆਖਣ ਲੱਗੇ, ਪੁੱਤ ਤੇਰੀ ਇੱਕ ਮਾਂ ਵਿਧਵਾ ਹੋਣ ਦੇ ਨਾਲ ਲੱਖਾਂ ਕਰੋੜਾਂ ਮਾਵਾਂ ਵਿਧਵਾ ਹੋਣ ਤੋਂ ਬਚ ਜਾਣ, ਇਹਦੇ ਨਾਲੋਂ ਸੌਦਾ ਹੋਰ ਕੋਈ ਸਸਤਾ ਨਹੀਂ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇੱਕ ਖੱਤ ਲਿਖਿਆ, ਕਿਰਪਾ ਰਾਮ ਦੇ ਹੱਥ ਦਿੱਤਾ, ਇਹ ਖੱਤ ਔਰੰਗਜ਼ੇਬ ਨੂੰ ਦੇ ਦਿੱਤਾ ਜਾਵੇ, ਜੇਕਰ ਉਹ ਗੁਰੂ ਤੇਗ ਬਹਾਦਰ ਪਾਤਸ਼ਾਹ ਜੀਆਂ ਨੂੰ ਮੁਸਲਮਾਨ ਬਣਾ ਲੈਣ ਤੇ ਅਸੀਂ ਸਾਰੇ ਆਪਣੇ ਆਪ ਮੁਸਲਮਾਨ ਬਣ ਜਾਵਾਂਗੇ। ਜਦੋਂ ਇਹ ਬਚਨ ਹੋਇਆ, ਕਿਰਪਾ ਰਾਮ ਤੇ ਉਸ ਖੱਤ ਨੂੰ ਲੈ ਕਰਕੇ ਤੁਰ ਪਿਆ। ਇਧਰੋਂ ਗੁਰੂ ਤੇਗ ਬਹਾਦਰ ਸਾਹਿਬ ਆਂਦੇ ਕਿ ਧਰਮ ਦਾ ਪ੍ਰਚਾਰ ਕਰਦਿਆਂ ਕਰਦਿਆਂ ਦਿੱਲੀ ਪੁੱਜ ਗਏ ਤੇ ਦਿੱਲੀ ਪੁੱਜ ਕਰਕੇ ਹਜ਼ੂਰ ਜਦੋਂ ਗ੍ਰਿਫਤਾਰ ਕਰਕੇ ਦਿੱਲੀ ਲਿਆਂਦੇ ਗਏ, ਆਖਰਕਾਰ ਇੱਕ ਪਿੰਜਰੇ ਦੇ ਵਿੱਚ ਹਜ਼ੂਰ ਨੂੰ ਬੰਦ ਕਰ ਦਿੱਤਾ। ਉਹ ਪਿੰਜਰਾ ਐਸੇ ਤਰੀਕੇ ਦਾ ਬਣਿਆ ਹੋਇਆ ਸੀ, ਹਜ਼ੂਰ ਨਾ ਬੈਠ ਸਕਦੇ ਸਨ, ਨਾ ਚੰਗੇ ਤਰੀਕੇ ਨਾਲ ਉੱਠ ਸਕਦੇ ਸੀ, ਨਾ ਚੰਗੇ ਤਰੀਕੇ ਨਾਲ ਆਰਾਮ ਕਰ ਸਕਦੇ ਸੀ। ਆਖਰਕਾਰ ਉਸ ਪਿੰਜਰੇ ਦੇ ਪਾਸ ਭਾਈ ਸਾਹਿਬ ਭਾਈ ਮਤੀ ਸਾਹਿਬ ਜੀ ਆਉਂਦੇ ਨੇ ਤੇ ਭਾਈ ਮਤੀ ਦਾਸ ਜੀ ਨੇ ਆਣ ਕਰਕੇ ਇਹ ਵਚਨ ਕਿਹਾ, ਦਾਤਾ ਆਗਿਆ ਤਾਂ ਦੇਵੋਗੇ ਨਾ?
ਸਾਢੇ ਪੰਜ ਵਜੇ।
ਮਹਾਰਾਜ ਕਹਿਣ ਲੱਗੇ, ਕਿਸ ਗੱਲ ਦੀ? ਆਖਣ ਲੱਗੇ, ਮੇਰਾ ਮਨ ਕਰਦਾ, ਮੇਰੇ ਮਨ ਅੰਦਰ ਇੰਨਾ ਅੰਧੇ ਕੇ ਪਛਾਣ ਵੱਲ ਹੈ, ਇਸ ਦਿੱਲੀ ਤੇ ਉਸ ਲਾਹੌਰ ਦੀ ਇੱਟ ਨਾਲ ਇੱਟ ਖੜਕਾ। ਮਹਾਰਾਜ ਅੰਤਰ ਧਿਆਨ ਹੋਏ, ਆਖਣ ਲੱਗੇ, ਭਾਈ ਮਤੀ ਦਾਸਾ, ਇਹ ਤਾਕਤ, ਇਹ ਬਲ ਤੂੰ ਲਿਆ ਕਿੱਥੋਂ? ਖੈਰੇ ਮੈਨੂੰ ਇੱਕ ਵਾਰ ਗੁਰਦੁਆਰਾ ਸ਼ਹੀਦਗੰਜ ਸਾਹਿਬ ਤਵਾਰੀਖ ਗੁਰੂ ਖਾਲਸਾ ਦਾ ਪਾਵਨ ਇਤਿਹਾਸ ਕਹਿਣ ਦਾ ਮੌਕਾ ਮਿਲਿਆ ਸੀ ਤੇ ਇਹੋ ਹੀ ਪ੍ਰਸੰਗ ਉੱਥੇ ਆਇਆ ਸੀ। ਆਖਣ ਲੱਗੇ, ਪਾਤਸ਼ਾਹ ਗੁਰਦੇਵ, ਜਦੋਂ ਤੁਸੀਂ ਗੰਨਾ ਚੂਪਦੇ ਸੀ, ਮੈਂ ਉਸ ਗੰਨੇ ਦੀਆਂ ਛਿੱਲੜਾਂ ਮਗਰ ਮਗਰ ਚੂਪਦਾ ਗਿਆ। ਇਹਦਾ ਅਸਰ ਹੁੰਦਾ ਹੈ। ਗਰੀਬ ਨਵਾਜ਼ ਪਾਤਸ਼ਾਹ ਜੀ ਨੇ ਅੰਤਰ ਧਿਆਨ ਹੋ ਕਰਕੇ ਆਖਿਆ, ਭਾਈ ਮਤੀ ਦਾਸਾ, ਪਿਆਸ ਬੜੀ ਲੱਗੀ ਹੈ, ਜਾਂ ਇੰਜ ਕਰ, ਉਹ ਸਾਹਮਣੇ ਜਮਨਾ ਵਗ ਰਹੀ ਹੈ, ਉਹਦੇ ਵਿੱਚੋਂ ਇੱਕ ਛੰਨਾ ਪਾਣੀ ਦਾ ਭਰ ਕੇ ਲਿਆ, ਪਿਆਸ ਬੁਝਾ ਲਈਏ, ਜਲ ਛਕ ਲਈਏ। ਭਾਈ ਮਤੀ ਦਾਸ ਸਾਹਿਬ ਉਸ ਪਾਸੇ ਨੂੰ ਪਾਣੀ ਦਾ ਛੰਨਾ ਲੈਣ ਵਾਸਤੇ ਜਾ ਰਹੇ ਨੇ ਤੇ ਮਨ ਦੇ ਮਨ ਅੰਦਰ ਸੋਚਦੇ ਨੇ ਕਿ ਮੇਰੇ ਆਉਣ ਤੋਂ ਪਹਿਲਾਂ ਗੁਰੂ ਜੀ ਕਿਤੇ ਸ਼ਹੀਦ ਨਹੀਂ ਹੋ ਜਾਣਗੇ, ਜਾਂ ਸਤਿਗੁਰੂ ਜੀ ਇਹ ਤਾਂ ਨਹੀਂ ਕਹਿੰਦੇ ਕਿ ਮਤੀ ਦਾਸ ਨੂੰ ਅੱਖੋਂ ਪਰੋਖੇ ਕਰ ਦਈਏ, ਕਿਉਂਕਿ ਬਾਪ ਚਾਹੁੰਦਾ ਨਾ ਕਿ ਮੈਂ ਪੁੱਤ ਦੇ ਸਾਹਮਣੇ ਸ਼ਹੀਦੀ ਨਾ ਪਾਵਾਂ, ਕਿਤੇ ਮੇਰਾ ਪੁੱਤ ਡੋਲ ਨਾ ਜਾਵੇ। ਇਹ ਭਾਈ ਮਤੀ ਦਾਸ ਜੀ ਦੀ ਸ਼ਬਦ ਹੈ, ਗੁਰੂ ਦੇ ਵਿਚਾਰ, ਗੁਰੂ ਦਾ ਸਥਾਨ ਮੁਕੰਮਲ ਰੂਪ ਦੇ ਵਿੱਚ ਕੁਝ ਹੋਰ ਹੈ। ਭਾਈ ਮਤੀ ਦਾਸ ਆਖਰਕਾਰ ਉਸ ਛੰਨੇ ਨੂੰ ਪਾਣੀ ਦਾ ਭਰ ਕੇ ਲਿਆ ਕਰਕੇ ਹਜ਼ੂਰ ਦੇ ਪਿੰਜਰੇ ਦੇ ਪਾਸ ਜੁੜ ਬੈਠਾ। ਪਾਤਸ਼ਾਹ, ਐ ਜਲ ਛਕ ਲਓ। ਮਹਾਰਾਜ ਕਹਿਣ ਲੱਗੇ, ਜਲ ਤਾਂ ਛਕ ਲੈਣਾ ਸੀ ਭਾਈ ਮਤੀ ਦਾਸ, ਉਹ ਪਿਆਸ ਬੁਝ ਗਈ, ਹੁਣ ਪਾਣੀ ਛਕਣ ਨੂੰ, ਜਲ ਛਕਣ ਨੂੰ ਮਨ ਨਹੀਂ ਕਰਦਾ। ਸਤਿਗੁਰੂ, ਇਹ ਕਿੱਦਾਂ ਦਾ ਕੌਤਕ ਹੈ? ਹੁਣੇ ਤੁਸੀਂ ਜਲ ਮੰਗਦੇ ਪਏ ਸੀ, ਹੁਣੇ ਕਹਿੰਦੇ ਜਲ ਦੀ ਪਿਆਸ ਬੁਝ ਗਈ। ਮਹਾਰਾਜ ਕਹਿਣ ਲੱਗੇ, ਕੋਈ ਗੱਲ ਨਹੀਂ, ਇਵੇਂ ਕਰਕੇ ਇਸ ਛੰਨੇ ਦੇ ਪਾਣੀ ਨੂੰ ਬੇਕਾਰ ਨਹੀਂ ਜਾਣ ਦੇਣਾ, ਬੇਅਰਥ ਨਹੀਂ ਜਾਣ ਦੇਣਾ। ਉਸੇ ਜਮਨਾ ਦੇ ਅੰਦਰ ਰੋੜ੍ਹਿਆ ਤੇ ਭਾਈ ਮਤੀ ਦਾਸ ਜਾ ਕਰਕੇ ਉਸ ਛੰਨੇ ਵਾਲੇ ਪਾਣੀ ਨੂੰ ਰੋੜ੍ਹ ਕਰਕੇ ਵਾਪਸ ਮੁੜਿਆ। ਜਿੱਦਾਂ ਪਹਿਲਾਂ ਮਨ ਦੇ ਅੰਦਰ ਵਲਵਲੇ ਚੱਲਦੇ ਪਏ ਸੀ, ਉਵੇਂ ਚੱਲਦੇ ਪਏ ਨੇ। ਸਤਿਗੁਰੂ ਜੀ ਦੇ ਪਾਸ ਆਣ ਕਰਕੇ ਕਹਿੰਦੇ, ਦਾਤਾ, ਸਮਰੱਥ ਹੋ ਨਾ ਤੁਸੀਂ, ਮੈਨੂੰ ਨਹੀਂ ਸਮਝ ਪਈ। ਇੱਕ ਵਾਰ ਤੁਸਾਂ ਨੇ ਆਖਿਆ ਕਿ ਜਲ ਲੈ ਆਓ, ਮੈਂ ਲੈ ਆਂਦਾ। ਤੁਸਾਂ ਨੇ ਹੁਕਮ ਕੀਤਾ, ਮੈਂ ਉਸ ਜਲ ਨੂੰ ਉਸ ਯਮੁਨਾ ਵਿੱਚ ਰੋੜਨ ਤੁਰ ਪਿਆ। ਆਖਰਕਾਰ ਮੈਨੂੰ ਕੋਈ ਸਮਝ ਨਹੀਂ ਪਈ। ਦਾਤਾ ਗੁਰੂ ਤੇਗ ਬਹਾਦਰ ਸਾਹਿਬ ਕਹਿਣ ਲੱਗੇ, ਭਾਈ ਮਤੀ ਦਾਸਾ, ਇੱਕ ਗੱਲ ਮੈਨੂੰ ਦੱਸ, ਉਹ ਜਮਨਾ ਦੇ ਵਿੱਚੋਂ ਜਦੋਂ ਛੰਨੇ ਨੂੰ ਭਰਿਆ ਊਣੀ ਹੋਈ? ਮਹਾਰਾਜ, ਕਦੀ ਛੰਨਿਆਂ ਦੇ ਪਾਣੀਆਂ ਨਾਲ ਜਮਨਾ ਜਾਂ ਗੰਗਾ ਜਾਂ ਹੋਰ ਨਦੀਆਂ ਊਣੀਆਂ ਹੋ ਸਕਦੀਆਂ? ਉਹਦੇ ਪਾਣੀ ਬੜਾ ਹੁੰਦਾ। ਮਹਾਰਾਜ ਨੇ ਦੂਜਾ ਸਵਾਲ ਕੀਤਾ, ਭਾਈ ਮਤੀ ਦਾਸਾ, ਕੀ ਉਸ ਛੰਨੇ ਦੇ ਪਾਣੀ ਨੂੰ ਨਦੀ ਵਿੱਚ ਰੋੜਨ ਦੇ ਨਾਲ ਬਾਹਰ ਨੂੰ ਉਛਲੀ? ਮਹਾਰਾਜ, ਕਦੀ ਛੰਨਿਆਂ ਦੇ ਪਾਣੀਆਂ ਨਾਲ ਨਦੀਆਂ ਥੋੜੀਆਂ ਉਛਲਦੀਆਂ, ਨਦੀਆਂ ਤੇ ਜਿੱਥੋਂ ਤੱਕ ਉਹਨਾਂ ਦੀ ਹਿੰਮਤ ਬਣੇ ਉਹ ਤੇ ਹੜ੍ਹ ਦੇ ਪਾਣੀਆਂ ਨੂੰ ਵੀ ਸੰਭਾਲ ਲੈਂਦੇ ਆ। ਸਤਿਗੁਰੂ ਜੀ ਨੇ ਫਿਰ ਇੱਕ ਵਚਨ ਕਿਹਾ, ਗੁਰ ਸਮੁੰਦਰ ਨਦੀ ਹੈ ਸਭ ਸਿੱਖੀ। ਜਿਹੜੀ ਆਪਾਂ ਸਿੱਖੀ ਦੀ ਗੱਲ ਕਰਦੇ ਆ ਨਾ ਗੁਰਮੁਖ ਪਿਆਰਿਓ, ਇਹ ਨਦੀ ਦੇ ਸਮੇਤ ਨਦੀਆਂ ਦੇ ਬਰਾਬਰ ਹੈ ਤੇ ਗੁਰੂ ਸਮੁੰਦਰ ਹੈ। ਸਮੁੰਦਰ ਵਿੱਚ ਜਿੰਨਾ ਵੀ ਪਾਣੀ ਪੈ ਜਾਵੇ ਸਾਰੇ ਨੂੰ ਸਮੇਟ ਲੈਂਦਾ, ਤੇ ਸਮੁੰਦਰ ਗੁਰੂ ਦੇ ਰੂਪ ਬਣਨ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਹ ਬਚਨ ਸਮਝਾਇਆ, ਢਹਿ ਕੇ ਚਰਨੀ ਪੈ ਗਿਆ, ਦਾਤਾ ਸਮਰੱਥ ਹੋ ਤੁਸੀਂ, ਸਮਰੱਥ ਹੋ ਤੁਹਾਡੀ ਇਹ ਜੀਵਨ ਯਾਤਰਾ। ਅਗਲਾ ਦਿਨ ਹੋਇਆ ਭਾਈ ਮਤੀ ਦਾਸ ਜੀ ਨੂੰ ਜਦੋਂ ਆਂਦੇ ਬੁਲਾ ਕਰਕੇ ਤਿੰਨ ਗੱਲਾਂ ਕਾਜੀ ਨੇ ਸਾਹਮਣੇ ਰੱਖੀਆਂ। ਭਾਈ ਮਤੀ ਦਾਸਾ, ਇੱਕ ਗੱਲ ਤੇਰੇ ਨਾਲ ਕਰਨੀ ਹੈ, ਕੀ ਤੂੰ ਮੁਸਲਮਾਨ ਬਣ ਜਾਵੇਂਗਾ? ਆਖਣ ਲੱਗੇ, ਕਿੱਦਾਂ ਦਾ ਸਵਾਲ ਹੈ? ਕਿਉਂਕਿ ਗੁਰੂ ਅਰਜਨ ਸਾਹਿਬ ਜੀ ਦੀ ਪਾਵਨ ਸ਼ਹਾਦਤ ਤੋਂ ਬਾਅਦ ਮੇਰੀਆਂ ਰਗਾਂ ਦੇ ਵਿੱਚ, ਮੇਰੇ ਖੂਨ ਦੇ ਵਿੱਚ, ਮੇਰੇ ਜਿਸਮ ਦੇ ਅੰਦਰ ਸ਼ਹਾਦਤ ਦਾ ਨਾਮ ਤਾਂ ਭਰਿਆ ਗਿਆ, ਪਰ ਮੁਸਲਮਾਨ ਬਣਨ ਦਾ ਨਾਮ ਨਹੀਂ ਮੇਰੀਆਂ ਰਗਾਂ। ਭਾਈ ਮਤੀ ਦਾਸਾ, ਕੋਈ ਕਰਾਮਾਤ ਦਿਖਾ ਦੇ ਤਾਂ ਵੀ ਤੈਨੂੰ ਛੱਡ ਦਿੰਦੇ ਆ।
ਨਹੀਂ ਨਹੀਂ, ਇਹ ਗੱਲ ਨਹੀਂ ਹੈ।
ਭਾਈ ਮਤੀ ਦਾਸ ਜੀ ਕਹਿਣ ਲੱਗੇ, ਨਹੀਂ। ਆਖਣ ਲੱਗੇ, ਜੇ ਤੈਨੂੰ ਸ਼ਹੀਦ ਕਰ ਦਿੱਤਾ ਜਾਵੇ ਤੇ ਆਖਣ ਲੱਗੇ, ਇਸ ਸ਼ਹਾਦਤ ਦੇ ਨਾਲ ਜੇ ਮੇਰਾ ਸਰੀਰ, ਜੇ ਮੇਰਾ ਜਿਸਮ ਸ਼ਹੀਦ ਹੋ ਜਾਵੇ।
ਇਹਦੇ ਨਾਲੋਂ ਹੋਰ ਗੱਲ ਕੀ ਹੈ? ਕਿਉਂਕਿ ਆਪਾਂ ਬਚਨ ਪੜ੍ਹਦੇ ਹਾਂ ਕਿ ਉਹ ਮਹਾਨ ਗੁਰੂ ਕੇ ਸਿੱਖ ਜਿਨ੍ਹਾਂ ਦੇ ਬਾਬਤ ਭਾਈ ਗੁਰਦਾਸ ਵਰਗੇ ਮਹਾਨ ਵਿਦਵਾਨ ਸੱਜਣ ਲਿਖਦੇ ਨੇ, ਸਾਬਰ ਸਿਦਕ ਸ਼ਹੀਦ ਭਰਮ ਭਉ ਖੋਵਣਾ, ਇਹਦੇ ਨਾਲ ਹੋਰ ਕੀ ਚੰਗਾ। ਜਦੋਂ ਆਂਦੇ ਕਿ ਭਾਈ ਮਤੀ ਦਾਸ ਦੇ ਉੱਪਰ ਵਿਅੰਗ ਕਸ ਕਰਕੇ ਇਹ ਗੱਲ ਆਖੀ ਤਾਂ ਭਾਈ ਮਤੀ ਦਾਸ ਜੀ ਨੇ ਉਸ ਨੂੰ ਪ੍ਰਵਾਨ ਕਰ ਲਿਆ। ਆਖਰਕਾਰ ਭਾਈ ਮਤੀ ਦਾਸ ਦੇ ਜਿਸਮ ਵਿੱਚ ਜਦੋਂ ਆਰੇ ਨੇ ਚੀਰ ਪਾਉਣਾ ਸੀ, ਉਸ ਵਕਤ ਭਾਈ ਮਤੀ ਦਾਸ ਨੂੰ ਆਖਣ ਲੱਗੇ ਕਿ ਆਪਣਾ ਮਨ ਪੱਕਾ ਕਰ ਲੈ। ਭਾਈ ਮਤੀ ਦਾਸ ਆਖਣ ਲੱਗਾ, ਮੈਂ ਆਪਣਾ ਮਨ ਪੱਕਾ ਕਰ ਲਿਆ, ਜਲਾਦਾ ਤੂੰ ਆਪਣੇ ਮਨ ਨੂੰ ਪੱਕਿਆ ਕਰ ਲਾ ਔਰ ਇਸ ਆਰੇ ਦੇ ਦੰਦਿਆਂ ਨੂੰ ਵੀ ਤਿੱਖੀ ਕਰ ਲੈ। ਭਾਈ ਮਤੀ ਦਾਸ ਜੀ ਨੇ ਉਸ ਵਕਤ ਕੀਤਾ ਗੁਰੂ ਬਾਬਾ ਨਾਨਕ ਸਾਹਿਬ ਜੀ ਨੂੰ ਯਾਦ, ਤੇ ਪਹਿਲੀ ਬਾਣੀ ਰਾਗ ਮੁਕਤ ਬਾਣੀ ਜਪ ਬਾਣੀ, ਜਿਸ ਬਾਣੀ ਦਾ ਪ੍ਰਕਰਨ ਜਿਹੜਾ ਸੀ ਉਹ ਆਰੰਭ ਇੱਕ ਓੰਕਾਰ ਤੋਂ ਸ਼ੁਰੂ ਕਰਕੇ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਦੋ ਫਾੜਾਂ ਦੇ ਵਿੱਚੋਂ ਆਂਦੇ ਐਵੇਂ ਆਵਾਜ਼ ਆਈ ਜਿਵੇਂ ਰਲਵੀਂ ਆਵਾਜ਼ ਦੇ ਅੰਦਰ ਅਖੰਡ ਪਾਠੀ ਸਿੰਘ ਭੋਗ ਪਾਉਂਦੇ ਪਏ। ਦੂਸਰੇ ਦਿਨ ਭਾਈ ਸਤੀ ਦਾਸ ਜੀ ਨੂੰ ਰੂੰ ਵਿੱਚ ਲਪੇਟਣ ਲੱਗੇ, ਉਹਨੂੰ ਵੀ ਇਹ ਤਿੰਨ ਗੱਲਾਂ ਆਖੀਆਂ ਤੇ ਰੂੰ ਵਾਲੀ ਗੱਲ ਮਨਜ਼ੂਰ ਕਰ ਲਈ। ਇਹ ਤੁਸੀਂ ਅਸੀਂ ਜਾਣਦੇ ਆ ਕਿ ਜਦੋਂ ਕਿਸੇ ਦੇ ਸਰੀਰ ਉੱਤੇ ਰੂੰ ਲਪੇਟ ਕਰਕੇ ਰੱਸੇ ਦੇ ਨਾਲ ਜਾਂ ਕਿਸੇ ਬੇਲ ਦੇ ਨਾਲ ਲਪੇਟ ਦਿੱਤਾ ਜਾਵੇ, ਉਹ ਹਾਲਤ ਕਿੱਦਾਂ ਦੀ ਹੁੰਦੀ ਹੈ। ਸੱਚ ਕਰਕੇ ਜਾਣਿਓ, ਭਾਈ ਮਤੀ ਦਾਸ ਜੀ ਨੇ ਉਸ ਸ਼ਹਾਦਤ ਨੂੰ ਪ੍ਰਵਾਨ ਕਰ ਲਿਆ, ਸ਼ਹਾਦਤ ਦਾ ਪਿਆਲਾ ਪੀਤਾ। ਇੱਥੇ ਮੈਂ ਇੱਕ ਸ਼ਬਦ ਜ਼ਰੂਰ ਆਪ ਜੀ ਦੇ ਨਾਲ ਸਾਂਝਾ ਕਰਾਂਗਾ, ਵਿਦਵਾਨ ਸੱਜਣ ਬੈਠੇ ਹੋ। ਅਸੀਂ ਜਾਮ ਸ਼ਬਦ ਵਰਤਦੇ ਹਾਂ। ਜਾਮ ਸ਼ਬਦ ਸ਼ਬਦ ਦਾ ਅਰਥ ਜਿਹੜਾ ਕੁਝ ਹੋਰ ਹੁੰਦਾ ਹੈ। ਸਾਡੇ ਧਰਮ ਦੇ ਵਿੱਚ ਪਿਆਲੇ ਦਾ ਸ਼ਬਦ ਜਿਹੜਾ ਵਾ ਇਹ ਜ਼ਿਆਦਾ ਅਹਿਮੀਅਤ ਰੱਖਦਾ। ਰਹੋ ਵਿਚਾਰ ਮੈਂ ਲੰਬੇਰਾ ਨਾ ਕਹਾ। ਤੀਸਰਾ ਬਚਨ ਭਾਈ ਦਿਆਲਾ ਜੀ ਨੂੰ ਬੁਲਾ ਕਰਕੇ ਤਿੰਨੇ ਗੱਲਾਂ ਕਹੀਆਂ। ਆਖਣ ਲੱਗੇ, ਤੀਜੀ ਗੱਲ ਹੈ ਕਿ ਦੇਗ ਵਿੱਚ ਉਬਾਲ ਕਰਕੇ ਤੇਰੇ ਸਰੀਰ ਨੂੰ ਛਾਲੇ ਛਾਲੀ ਕਰ ਦਿੱਤਾ ਜਾਵੇਗਾ, ਸ਼ਹੀਦ ਕਰ ਦਿੱਤਾ ਜਾਵੇਗਾ, ਪ੍ਰਵਾਨ ਹੈ? ਤੇ ਭਾਈ ਦਿਆਲਾ ਜੀ ਨੇ ਆਂਦੇ ਉਸ ਵਕਤ ਲਗਾਇਆ ਚੌਕੜਾ, ਆਖਣ ਲੱਗੇ, ਸੱਚ ਹੈ ਕਿ ਮੈਂ ਦੇਗ ਵਿੱਚ ਉਬਲਾਂਗਾ। ਆਂਦੇ ਕਿਉਂ? ਆਖਣ ਲੱਗੇ, ਫਰਕ ਕੇਵਲ ਮੇਰੇ ਤੇ ਮੇਰੇ ਗੁਰੂ ਵਿੱਚ ਇੰਨਾ, ਉੱਥੇ ਦੀ ਲਾਹੌਰ ਦੀ ਧਰਤੀ ਤੇ ਇਧਰ ਦਿੱਲੀ ਦੀ ਧਰਤੀ ਹੈ, ਇੰਨਾ ਫਰਕ ਹੈ। ਦੇਗ ਉਹੀ, ਗੁਰੂ ਦਾ ਸਿੱਖ ਉਹੀ, ਸਿਧਾਂਤ ਉਹੀ, ਸ਼ਬਦ ਉਹੀ, ਆਂਦੇ ਫਰਕ ਹੀ ਕੋਈ ਨਹੀਂ, ਥੋੜਾ ਜਿਹਾ ਫਰਕ ਹੈ, ਬਾਕੀ ਤੇ ਭਿੰਨ ਭਿੰਨ ਕੋਈ ਨਹੀਂ, ਕਿਉਂਕਿ ਤੋਹੀ ਮੋਹੀ ਵਾਲਾ ਨਾ ਸੰਦਰਭ, ਤੋਹੀ ਮੋਹੀ ਅੰਤਰ ਕੈਸਾ, ਮੇਰੇ ਗੁਰੂ ਤੇ ਮੇਰੇ ਵਿੱਚ ਕੀ ਫਰਕ ਹੈ? ਇਸ ਕਰਕੇ ਹਜ਼ੂਰ ਦੇ ਬਚਨਾਂ ਦੀ ਸਾਂਝ ਕਰਦਿਆਂ ਆਖਣ ਲੱਗੇ, ਭਾਈ ਦਿਆਲਾ ਜੀ, ਤਾਤੀ ਵਾਉ ਨ ਲੱਗਈ ਪਾਰ ਬ੍ਰਹਮ ਸ਼ਰਨਾਈ, ਚੌ ਗਿਰਦ ਹਮਾਰੇ ਰਾਮ ਕਾਰ, ਦੁੱਖ ਲੱਗੇ ਨਾ ਭਾਈ, ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ, ਰਾਮ ਨਾਮ ਔਖਦ ਜੀਆ ਏਕਾ ਲਿਵ ਲਾਈ ਰਹਾਓ, ਰਾਖ ਲੀਏ ਤਿਨ ਰਖਣ ਹਾਰ, ਸਭ ਵਿਆਧ ਮਿਟਾਈ, ਕਹੋ ਨਾਨਕ ਕਿਰਪਾ ਭਈ ਪ੍ਰਭ ਭਈ ਸਹਾਈ। ਆਓ ਰਲ ਕੇ ਪੜ੍ਹੀਏ ਇਹ ਸ਼ਬਦ, ਆਪਣੇ ਘਰਾਂ ਵਿੱਚ ਵੀ ਲੈ ਕੇ ਜਾਣਾ। ਤਾਤੀ ਵਾਉ ਨਾ ਲੱਗਦੀ ਜੀ ਗੁਰਾਂ ਦੇ ਸੇਵਕ ਨੂੰ, ਤਾਤੀ ਵਾਉ ਨਾ ਲੱਗਦੀ ਜੀ ਗੁਰਾਂ ਦੇ ਸੇਵਕ ਨੂੰ। ਵੇਖੋ, ਜਦੋਂ ਉਸ ਦੇਗ ਦੇ ਵਿੱਚ ਭਾਈ ਦਿਆਲਾ ਜੀ ਉਬਲ ਰਹੇ ਹੋਣਗੇ ਤੇ ਇਹ ਸ਼ਬਦ ਗਾ ਰਹੇ ਹੋਣਗੇ ਕਿ ਤਾਤੀ ਵਾਉ ਨਾ ਲੱਗੇ ਪਾਰ ਬ੍ਰਹਮ ਸ਼ਰਨਾਈ, ਕਿਉਂਕਿ ਪਾਰ ਬ੍ਰਹਮ ਪਰਮੇਸ਼ਰ ਜਿਹੜਾ ਉਸ ਦੇਗ ਦੇ ਦੁਆਲੇ ਆਂਦੇ ਕਿ ਆਪਣਾ ਪੈਰਾਵਾਰ, ਆਪਣੀ ਪ੍ਰਭੁਤਾ, ਆਪਣੀ ਸਤਾ, ਆਪਣਾ ਬਲ, ਆਪਣੀ ਤਾਕਤ ਵਿਛਾ ਕਰਕੇ ਆਂਦੇ ਕਿ ਆਸ ਪਾਸ ਹੀ ਤਾਤੀ ਵਾਉ ਨ ਲੱਗਈ ਪਾਰ ਬ੍ਰਹਮ ਸ਼ਰਨਾਈ, ਚੌ ਗਿਰਦ ਹਮਾਰੇ ਰਾਮ ਕਾਰ, ਦੁੱਖ ਲੱਗੇ ਨਾ ਭਾਈ, ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ। ਸੋ ਐਸੇ ਸ਼ਬਦਾਂ ਦੇ ਨਾਲ ਭਾਈ ਮਤੀ ਦਾਸ ਜੀ ਨੇ ਪੜ੍ਹਦਿਆਂ ਪੜ੍ਹਦਿਆਂ ਆਖਰਕਾਰ ਸ਼ਹਾਦਤ ਦਾ ਪਿਆਲਾ ਪੀ ਲਿਆ। ਚੌਥੇ ਦਿਨ ਗੁਰੂ ਤੇਗ ਬਹਾਦਰ ਪਾਤਸ਼ਾਹ ਸਾਹਿਬ ਜੀ ਨੂੰ ਉਸੇ ਕਚਹਿਰੀ ਵਿੱਚ ਬੁਲਾ ਕਰਕੇ ਤਿੰਨ ਗੱਲਾਂ ਸਾਹਮਣੇ ਰੱਖੀਆਂ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਤੀਸਰੀ ਗੱਲ ਤੇ ਤਵੱਜੋ ਦਿੱਤੀ। ਆਖਣ ਲੱਗੇ, ਇਹ ਪ੍ਰਵਾਨ ਕਿਹੜੀ? ਧੜ ਦੇ ਨਾਲੋਂ ਸੀਸ ਅਲੱਗ ਕਰਨ ਵਾਲੀ ਗੱਲ। ਆਂਦੇ ਕਿ ਕਾਜੀ ਆਇਆ। ਆਖਰਕਾਰ ਤੁਸੀਂ ਅਸੀਂ ਜਾਣਦੇ ਹਾਂ, ਜਦੋਂ ਕਿਸੇ ਨੂੰ ਸ਼ਹੀਦ ਕਰਨਾ ਹੋਵੇ ਤੇ ਉਹਦੀਆਂ ਆਖਰੀ ਖੁਆਇਸ਼ਾਂ ਪੁੱਛ ਲਈਆਂ ਜਾਂਦੀਆਂ। ਤਾਂ ਸਤਿਗੁਰੂ ਜੀ ਤੋਂ ਪਹਿਲਾਂ ਤਿੰਨਾਂ ਸਿੱਖਾਂ ਨੂੰ ਪੁੱਛੀਆਂ, ਸਤਿਗੁਰੂ ਜੀ ਨੂੰ ਪੁੱਛੀਆਂ। ਸਤਿਗੁਰੂ ਜੀ ਨੇ ਆਂਦੇ ਕਿ ਖੁਆਇਸ਼ ਇਹ ਜ਼ਾਹਰ ਕੀਤੀ, ਆਖਣ ਲੱਗੇ ਕਿ ਅਸੀਂ ਸ਼ਹੀਦ ਹੋਣ ਤੋਂ ਪਹਿਲਾਂ ਇੱਕ ਵਾਰ ਆਪਣੇ ਸਰੀਰ ਦਾ, ਆਪਣੇ ਜਿਸਮ ਦਾ ਖੁਦ ਇਸ਼ਨਾਨ ਕਰਾਂਗੇ। ਗੁਰਦੁਆਰਾ ਸੀਸਗੰਜ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਤੇ ਇੱਕ ਖੂਹ ਹੈ। ਉਸ ਇਤਿਹਾਸਕ ਖੂਹ ਦੇ ਵਿੱਚ ਮਹਾਰਾਜ ਨੇ ਇਸ਼ਨਾਨ ਕੀਤਾ। ਚੰਦਨ ਦੀ ਚੌਂਕੀ ਤੇ ਜਦੋਂ ਬੈਠੇ, ਮਹਾਰਾਜ ਨੇ ਕੇਵਲ ਇੱਕ ਨੰਗੇਜ ਢੱਕਣ ਵਾਸਤੇ ਕਛਹਿਰਾ ਪਹਿਨਿਆ ਹੋਇਆ ਸੀ, ਬਾਕੀ ਸਾਰਾ ਸਰੀਰ ਨੰਗਾ ਹੈ। ਜਦੋਂ ਆਂਦੇ ਕਿ ਜਲਾਦ ਨੇੜੇ ਆਇਆ, ਤਲਵਾਰ ਘੁਮਾਉਂਦਿਆਂ ਘੁਮਾਉਂਦਿਆਂ, ਤੇ ਸਤਿਗੁਰੂ ਜੀ ਖਿੜਖੜਾ ਕੇ ਹੱਸ ਪਏ। ਜਲਾਦ ਕਹਿਣ ਲੱਗਾ, ਮਹਾਰਾਜ ਤੁਸੀਂ ਹੱਸੇ ਕਿਉਂ? ਮਹਾਰਾਜ ਕਹਿਣ ਲੱਗੇ, ਹੱਸਣਾ ਤੇ ਬਣਦਾ ਨਾ। ਆਂਦੇ ਕਿਸ ਗੱਲ ਤੇ ਤੁਸੀਂ ਤੇ ਸ਼ਹੀਦ ਹੋ ਰਹੇ ਹੋ, ਤੁਹਾਡਾ ਤੇ ਧੜ ਸੀਸ ਨਾਲੋਂ ਅਲੱਗ ਕੀਤਾ ਜਾ ਰਿਹਾ, ਤੁਸੀਂ ਕਿਉਂ ਹੱਸਦੇ ਹੋ? ਮਹਾਰਾਜ ਕਹਿਣ ਲੱਗੇ, ਜਦੋਂ ਕੋਈ ਚੰਗਾ ਕਰਮ, ਧਰਮ ਦਾ ਕਰਮ ਕਰੀਏ, ਧਰਮ ਦੇ ਮਾਰਗ ਉੱਪਰ ਚੱਲੀਏ, ਜਨ ਨਾਨਕ ਇਹ ਖੇਲ ਕਠਨ ਹੈ, ਕਿਨਹੂ ਗੁਰਮੁਖ ਜਾਣਾ। ਗੁਰਮੁਖ ਪਿਆਰਿਓ, ਉਸ ਵਕਤ ਹੱਸਣਾ ਤੇ ਬਣਦਾ ਹੀ ਆ ਨਾ। ਜਦੋਂ ਇਹ ਬਚਨ ਕਿਹਾ ਨਾ ਤੇ ਜਲਾਦ ਵੀ ਹੱਸ ਪਿਆ। ਮਹਾਰਾਜ ਕਹਿਣ ਲੱਗੇ, ਤੂੰ ਕਿਉਂ ਹੱਸਿਓ? ਜਲਾਦ ਕਹਿਣ ਲੱਗਾ, ਮੈਨੂੰ ਇਸ ਗੱਲ ਦੀ ਖੁਸ਼ੀ ਕਿ ਮੈਂ ਤੁਹਾਡੇ ਸੀਸ ਨੂੰ ਇਸ ਧੜ ਦੇ ਨਾਲੋਂ ਅਲੱਗ ਕਰ ਦੇਣਾ। ਬਾਦਸ਼ਾਹ ਕਹਿਣ ਲੱਗੇ, ਯਾਦ ਰੱਖ ਜਲਾਦਾ, ਸੋਲਾਂ ਸੌ ਇੱਕੀ ਤੋਂ ਲੈ ਕਰਕੇ ਸੋਲਾਂ ਸੌ ਪਝੱਤਰ ਤੱਕ ਮੈਂ ਆਪਣੀ ਜ਼ਿੰਦਗੀ ਦੇ ਅੰਦਰ ਕਦੀ ਨਹੀਂ ਹੱਸਿਆ, ਪਰ ਅੱਜ ਮੈਨੂੰ ਹਾਸਾ ਖੁਸ਼ੀ ਇਸ ਗੱਲ ਦੀ ਆਈ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ, ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ, ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ, ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਅੱਜ ਮੈਂ ਆਪਣੇ ਸਤਿਗੁਰੂ ਜੀ ਦੇ ਪਾਵਨ ਸਿਧਾਂਤ ਦੀ ਪ੍ਰੋੜਤਾ ਕਰਨ ਵਾਸਤੇ ਹੱਸਿਆ। ਆਖਣ ਲੱਗੇ, ਇਹ ਕਿਉਂ? ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਤਾ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨ ਕੀਜੈ। ਇਥੋਂ ਤੱਕ ਬਚਨ ਕਹੇ ਕਿ ਇਹ ਸੰਸਾਰ ਸਾਰਾ ਜਿਹੜਾ ਵਾ ਝੂਠ ਤੇ ਗਹਿਣੇ, ਤੇ ਸੱਚ ਕੀ ਆ? ਇੱਕ ਦਿਨ ਆਪਣੇ ਆਪ ਨੂੰ ਨਿਛਾਵਰ ਕਰਕੇ ਕੁਰਬਾਨ ਕਰ ਦੇਣਾ, ਸੱਚ ਇਹ ਹੈ।
ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ। ਹੇ ਮੇਰੇ ਪਿਆਰੇ ਮਿੱਤਰ, ਇਸ ਗੱਲ ਨੂੰ ਗੱਲ ਨੂੰ ਸਮਝ ਲੈ, ਜਾਣ ਲੈ ਕਿ ਇੱਕ ਦਿਨ ਤੂੰ ਇਸ ਸੰਸਾਰ ਵਿੱਚੋਂ ਟੁਰ ਪਿਆ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪਾਵਨ ਸੀਸ ਧੜ ਦੇ ਨਾਲੋਂ ਉਸ ਜਲਾਦ ਨੇ ਅਲੱਗ ਕਰ ਦਿੱਤਾ। ਉੱਥੇ ਫਿਰ ਭਾਈ ਸਾਹਿਬ ਭਾਈ ਜੈਤਾ ਜੀ ਨੇ ਉਸ ਸੀਸ ਦੀ ਸੰਭਾਲ ਕੀਤੀ। ਸੱਤ ਪੜਾਵਾਂ ਦੇ ਵਿੱਚ ਅਨੰਦਪੁਰ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਤੇ ਪੁਰਦਾ ਕੀਤਾ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸਾਹਿਬ ਜੀ ਨੇ ਫਿਰ ਉਸ ਪਾਵਨ ਸੀਸ ਦਾ ਸੰਸਕਾਰ ਗੁਰਦੁਆਰਾ ਸੀਸਗੰਜ ਸਾਹਿਬ ਅਨੰਦਪੁਰ ਸਾਹਿਬ ਜਿੱਥੇ ਕੀਤਾ ਗਿਆ ਸੀ, ਉਸ ਧਰਤੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ ਵੱਲੋਂ ਪੱਚੀ ਨਵੰਬਰ ਦੋ ਹਜ਼ਾਰ ਪੱਚੀ ਨੂੰ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਤੇ ਉਹਨਾਂ ਦੇ ਮਹਾਨ ਗੁਰੂ ਕੇ ਸਿੱਖ ਜਿਹੜੇ ਰਾਮ ਸਨ, ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਇਹ ਮਹਾਨ ਗੁਰਮਤਿ ਸਮਾਗਮ ਉੱਥੇ ਮੁਕੰਮਲ ਰੂਪ ਵਿੱਚ ਹੋਣਗੇ। ਇਹ ਪੜਾਅ ਦਰ ਪੜਾਅ ਜਿਹੜੇ ਤੁਹਾਡੇ ਨਗਰਾਂ ਵਿੱਚ ਇਹ ਪ੍ਰੋਗਰਾਮ ਕੀਤੇ ਜਾ ਰਹੇ ਆ। ਇਸ ਪ੍ਰੋਗਰਾਮ ਦਾ ਮੁੱਖ ਮਕਸਦ ਇਹ ਹੈ ਕਿ ਇਹ ਜਿਹੜੀ ਆਉਣ ਵਾਲੀ ਤੇਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਅਕਸਰ ਅੰਮ੍ਰਿਤ ਸੰਚਾਰ ਹੁੰਦੇ ਨੇ, ਪਰ ਇਹ ਅੰਮ੍ਰਿਤ ਸੰਚਾਰ ਸ਼ਹੀਦੀ ਨੂੰ ਸਮਰਪਿਤ ਹੈ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਨੂੰ ਸਮਰਪਿਤ ਹੈ। ਸੋ ਗੁਰਮੁਖ ਪਿਆਰੋ, ਇਸ ਅੰਮ੍ਰਿਤ ਸੰਚਾਰ ਵਿੱਚ ਆਪ ਜੀ ਨੇ ਤੀਰਥ ਇਸ਼ਨਾਨ ਕਰਕੇ ਪਹੁੰਚਣ ਦੀ ਕਿਰਪਾਲਤਾ ਕਰਨੀ। ਕਕਾਰ ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪ ਜੀ ਨੂੰ ਮੁਫਤ ਦਿੱਤੇ ਜਾਣਗੇ, ਇਹ ਬੇਨਤੀ ਪ੍ਰਵਾਨ ਕਰਿਓ। ਧੜ ਦਾ ਸੰਸਕਾਰ ਲੱਖੀ ਸ਼ਾਹ ਵਣਜਾਰਾ ਵੱਲੋਂ ਆਪਣੀ ਹਵੇਲੀ ਦੇ ਵਿੱਚ, ਜਿੱਥੇ ਲੱਖੀ ਸ਼ਾਹ ਵਣਜਾਰਾ ਹਾਲ ਬਣਿਆ, ਉੱਥੇ ਕੀਤਾ ਗਿਆ। ਬਚਨ ਬਿਲਾਸ ਕਰਦਿਆਂ ਦਾਸ ਦੇ ਪਾਸੋਂ ਇੱਕ ਨਹੀਂ ਬੇਅੰਤ ਭੁੱਲਾਂ ਹੋ ਗਈਆਂ, ਪਰ ਮੈਂ ਇੱਕ ਬੇਨਤੀ ਕਰਾਂ, ਸਭ ਤੋਂ ਪਹਿਲਾਂ ਆਪਣੇ ਸਤਿਕਾਰਯੋਗ ਵੀਰਾਂ ਦਾ ਮੈਂ ਧੰਨਵਾਦ ਕਰਾਂ। ਭਾਈ ਸਾਹਿਬ ਭਾਈ ਦਰਬਾਰ ਸਿੰਘ ਜੀ, ਭਾਈ ਜੋਗਿੰਦਰ ਸਿੰਘ ਜੀ, ਭਾਈ ਇੰਦਰਜੀਤ ਸਿੰਘ ਜੀ, ਭਾਈ ਜਸਪਾਲ ਸਿੰਘ ਜੀ ਦੂਰ ਜੀ, ਭਾਈ ਮਨਪ੍ਰੀਤ ਸਿੰਘ ਜੀ, ਬੀਬੀ ਤਜਿੰਦਰ ਕੌਰ ਜੀ ਪ੍ਰਚਾਰਕ, ਭਾਈ ਗੁਰਪ੍ਰੀਤ ਸਿੰਘ ਜੀ ਭੰਗੂ ਢਾਡੀ ਜਥਾ, ਬਹੁਤ ਪਿਆਰ ਤੇ ਮਿੱਠ ਬੋਲ ਨੇ। ਮਨਾਦਰੇ ਸੁਭਾਅ ਵਾਲੇ, ਜਿਨ੍ਹਾਂ ਨੂੰ ਤੁਸੀਂ ਅਕਸਰ ਇਹਨਾਂ ਅਸਥਾਨਾਂ ਤੇ ਪਹਿਲਾਂ ਵੀ ਸਰਵਣ ਕਰਦੇ, ਅੱਜ ਵੀ ਉਹਨਾਂ ਨੇ ਹਾਜ਼ਰੀ ਭਰੀ, ਉਹਨਾਂ ਜੀ ਆਇਆਂ। ਭਾਈ ਕੁਲਵੰਤ ਸਿੰਘ ਨੰਦ, ਭਾਈ ਸੁਖਵਿੰਦਰ ਸਿੰਘ ਜੀ ਸੇਖਵਾਂ, ਭਾਈ ਨਰਿੰਦਰ ਸਿੰਘ ਬੱਗਾ, ਭਾਈ ਬਲਜੀਤ ਸਿੰਘ, ਭਾਈ ਸਤਨਾਮ ਸਿੰਘ, ਭਾਈ ਸੁਖਵਿੰਦਰ ਸਿੰਘ ਜੀ, ਜਤਿੰਦਰਪਾਲ ਸਿੰਘ ਜੀ।
ਜਤਿੰਦਰਪਾਲ ਸਿੰਘ।
ਵੇਖੋ, ਦੋਹਰੀ ਸੇਵਾ ਨਿਭਾਉਂਦੇ ਆ। ਜਿੱਥੇ ਅਕਸਰ ਉਹ ਧਰਮ ਦਾ ਪ੍ਰਚਾਰ ਕਰਦੇ ਆ, ਉੱਥੇ ਮੀਡੀਆ ਦਾ ਬੜਾ ਸੋਹਣਾ ਪ੍ਰਬੰਧ ਕਰਦੇ ਆ। ਸੋ ਇਸ ਕਰਕੇ ਸਾਡੀ ਟੀਮ ਵੱਲੋਂ ਗੁਰੂ ਕੀ ਸੰਗਤ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਬਹੁਤ ਬਹੁਤ।
ਧੰਨਵਾਦ ਭਾਈ ਸਾਹਿਬ ਭਾਈ ਗੁਰਮੁਖ ਸਿੰਘ ਜੀ ਗ੍ਰੰਥੀ ਸਿੰਘ ਸਾਹਿਬ, ਭਾਈ ਜਗਤਾਰ ਸਿੰਘ ਜੀ ਤੇ ਸਮੁੱਚੀ ਪ੍ਰਬੰਧਕ ਕਮੇਟੀ ਦਾ ਸੰਗਤ। ਦੇਖੋ, ਇੱਕ ਗੱਲ ਯਾਦ ਰੱਖਣਾ, ਸੋ ਸੰਗਤ ਔਰ ਚੰਗੇ ਗ੍ਰੰਥੀ ਤੋਂ ਬਿਨਾਂ ਇਹ ਸੰਭਾਲ ਨਹੀਂ ਕੀਤੀ ਜਾਂਦੀ। ਇਸ ਇਲਾਕੇ ਦਾ ਮਾਣ ਗਿਆਨੀ ਗੁਰਮੁਖ ਸਿੰਘ ਔਰ ਹੋਰ ਗੁਰੂ ਕੀ ਸੰਗਤ ਤੇ ਪ੍ਰਬੰਧਕ ਜਨ, ਭੈਣਾਂ ਦਾ, ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਛੋਟੇ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਿੱਖੀ ਵਿੱਚ ਜੁੜਨ ਵਾਸਤੇ, ਪਲਾਨ ਪੁੱਟਣ ਵਾਸਤੇ ਅੱਜ ਯਤਨ ਕੀਤਾ। ਸਾਰਿਆਂ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ। ਆਓ, ਤੇਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਆ ਵਿਸਾਖੀ ਦੇ ਦਿਹਾੜੇ ਤੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਪਾਵਨ ਅਸਥਾਨ ਤੇ ਅੰਮ੍ਰਿਤ ਛਕਣ ਵਾਸਤੇ ਤੁਸਾਂ ਨੇ ਆਪਣਾ ਮਨ ਬਣਾ ਕਰਕੇ ਜਾਣਾ। ਲਿਸਟ ਜਿਹੜੀ ਹੈ ਇਹ ਗ੍ਰੰਥੀ ਸਿੰਘ ਬਣਾ ਲੈਣਗੇ, ਸਾਨੂੰ ਦੱਸ ਦੇਣਗੇ। ਹੋ ਸਕਦਾ ਕਿ ਤੁਹਾਡੇ ਜਾਣ ਆਉਣ ਦਾ ਪ੍ਰਬੰਧ ਵੀ ਦਫ਼ਤਰ ਵੱਲੋਂ ਕਰਵਾ ਦਿੱਤਾ ਜਾਵੇਗਾ। ਇਹ ਹੈ ਸਾਡਾ ਧਰਮ ਪ੍ਰਚਾਰ ਦਾ ਖੇਤਰ, ਇਹ ਹੈ ਧਰਮ ਪ੍ਰਚਾਰ ਕਰਨ ਦਾ ਢੰਗ ਤਰੀਕਾ, ਵੱਖਰੇ ਵੱਖਰੇ ਤਰੀਕਿਆਂ ਦੇ ਵਿੱਚ। ਮੈਨੂੰ ਇੱਕ ਗੱਲ ਯਾਦ ਆ ਗਈ, ਜਦੋਂ ਮੇਰੀ ਇੰਟਰਵਿਊ ਹੋਈ ਸੀ ਨਾ ਧਰਮ ਪ੍ਰਚਾਰ ਖੇਤਰ ਦੇ ਵਿੱਚ ਆਉਣ ਵਾਸਤੇ, ਐਜ਼ ਏ ਪ੍ਰਚਾਰਕ ਲੱਗਣ ਵਾਸਤੇ, ਤੇ ਮੈਨੂੰ ਪਹਿਲਾਂ ਗੱਲ ਪੁੱਛੀ ਗਈ ਸੀ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਧਰਮ ਦਾ ਪ੍ਰਚਾਰ ਕਰ ਸਕਦੇ ਹੋ। ਤੇ ਜਿਹੜੀ ਗੱਲ ਮੈਂ ਹੁਣ ਅਪਣਾਈ ਹੈ, ਜਿਹੜੀ ਗੱਲ ਤਰੀਕੇ ਦੇ ਨਾਲ ਮੈਂ ਹੁਣ ਤੁਹਾਡੇ ਕੋਲ ਪੇਸ਼ ਆਉਣਾ ਚਾਹੁੰਦਾ, ਇਹੋ ਤਰੀਕਾ ਡਾਕਟਰ ਖੜਕ ਸਿੰਘ ਨੂੰ, ਡਾਕਟਰ ਬਲਕਾਰ ਸਿੰਘ ਹੋਰਾਂ ਨੂੰ ਮੈਂ ਦੱਸਿਆ ਸੀ ਕਿ ਇਸ ਤਰੀਕੇ ਦੇ ਨਾਲ ਇਹ ਕਾਰਜ ਕੀਤਾ ਜਾ ਸਕਦਾ ਤੇ ਇਹ ਕਾਰਜ ਸਾਡਾ ਸਫਲ ਵੀ ਹੈ। ਕਿਉਂ ਅਸੀਂ ਇਕੱਲੇ ਆਉਂਦੇ ਤਾਂ ਹੋ ਸਕਦਾ ਤੁਸੀਂ ਵੀ ਨਾ ਆਉਂਦੇ। ਪਹਿਲਾਂ ਆਪਾਂ ਤੁਹਾਨੂੰ ਆਵਾਜ਼ ਦਿੱਤੀ, ਫਿਰ ਤੁਸੀਂ ਆ ਭਰਵਾਂ ਇਕੱਠ, ਸਾਰਾ ਹਾਲ ਭਰ ਦਿੱਤਾ। ਤੁਹਾਡੇ ਇੱਕ ਇੱਕ ਕਦਮ ਤੇ ਸਾਡਾ ਸਾਰਾ ਖਾਲਸਾ ਪੰਥ, ਜਿੰਨਾ ਵੀ ਮੇਰੇ ਵੀਰ ਆਏ ਨਾ, ਸਾਰੇ ਰਿਣੀ ਆ, ਪਿਆਰ ਸਤਿਕਾਰ ਦੇ ਨਾਲ ਤੁਹਾਨੂੰ ਜੀ ਆਇਆਂ ਆਖਦੇ ਨੇ। ਔਰ ਮੈਂ ਆਪਣੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਾਂ। ਵੀਰੋ, ਤੁਸੀਂ ਸਹਿਯੋਗ ਕਰੇ, ਕਿਸੇ ਦਾ ਨਾਂ ਨਾ ਰਹਿ ਗਿਆ ਹੋਵੇ, ਕਿਉਂਕਿ ਸਾਰੇ ਵੀਰ ਸਤਿਕਾਰਯੋਗ ਹੈ। ਗੁਰੂ ਕਿਰਪਾ ਕਰੇ। ਭਾਈ ਰਣਜੀਤ ਸਿੰਘ ਪੰਨਵਾ ਰਹਿ ਗਿਆ ਨਾ ਜੀ, ਇਸ ਕਰਕੇ ਭਾਈ ਰਣਜੀਤ ਸਿੰਘ ਪੰਨਵਾ ਦੇ ਸਹਿਯੋਗ ਤੇ ਪਿਆਰ ਦੇ ਨਾਲ ਇਹ ਸਾਰਾ ਪ੍ਰੋਗਰਾਮ ਲਿਖਿਆ ਗਿਆ ਸੀ। ਇਹਨੇ ਬੱਚੇ ਪ੍ਰਵਾਨ ਹੋਏ ਭੁੱਲਾਂ ਦੀ ਖਿਮਾ, ਪਿਆਰ ਦਾ ਸਰੂਪ। ਇੱਕ ਵਾਰ ਮੇਰੀ ਵੀ ਝੋਲੀ ਭਰੋ ਹਾਂ, ਫਤਿਹ ਦੀ ਸਾਂਝ ਬਣਾਵੋ ਤੇ ਗੱਜ ਕਰਕੇ ਉਸ ਪਰਮਾਤਮਾ ਤੇ ਐਸ ਗੁਰੂ ਦੇ ਚਰਨਾਂ ਵਿੱਚ ਕਰੋ ਅਰਦਾਸ। ਆਖੋ ਜੀ, ਨਾਨਕ ਨਾਮ ਤੇਰੇ ਭਾਣੇ ਸਰਬੱਤ ਦਾ ਖਾਲਸਾ, ਵਾਹਿਗੁਰੂ ਜੀ ਕੀ।
ਚੜ੍ਹਦੀ ਕਲਾ।